ਭਾਈ ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਮੈਂ ਅਸ਼ਨੀ ਕੁਮਾਰ ਪੁੱਤਰ ਸੰਸਾਰੀ ਦਾ ਧਾਰੀਵਾਲ ਤੇ ਕੀ ਗੱਲ ਹੋਈ ਅੱਜ ਮੈਂ ਰੋਜ਼ਾਨਾ ਦੀ ਰੁਟੀਨ ਜਿਦਾਂ ਅਸੀਂ ਮੇਰੀ ਵਾਈਫ ਵੀ ਸਕੂਲ ਜਾਂਦੀ ਹੈ ਦੁਆਵਾ ਡਿਜ਼ਰ ਲਗੀ ਦੀਆਂ ਉਸ ਸਾਢੇ 7 ਵਜੇ ਤੋਂ ਜਲ ਗਈ ਹੈ ਤੇ ਮੈਂ ਜੇਲੀ ਰੁਟੀਨ ਜਿਦਾਂ ਦੁਕਾਨ ਤੇ ਜਾਣਾ ਮੈਂ ਕੋਈ ਅੱਜ 9:45 50 ਮਿੰਟ ਤੇ ਘਰੋਂ ਨਿਕਲਿਆ ਵਾਂ ਤੇ ਮੈਂ ਦੁਕਾਨ ਤੇ ਜੰਦਰਾ ਮਾਰ ਕੇ ਘਰ ਚੱਲ ਗਿਆ ਵਾਂ ਤੇ ਜਦੋਂ ਮੇਰੀ ਘਰ ਦੀ ਸਕੂਲੋਂ ਆਈ ਹੈ ਤੇ ਉਹਨੇ ਮੈਨੂੰ ਟੈਲੀਫੋਨ ਕੀਤਾ ਕੀ ਗੱਲ ਤੁਸੀਂ ਅੱਜ ਜੰਦਰਾ ਨਹੀਂ ਮਾਰਿਆ ਮੈਂ ਨਹੀਂ ਮੈਂ ਜੰਦਰਾ ਮਾਰਿਆ ਦਾ ਕੰਦੀ ਤੇ ਬਾਜੀ ਨੂੰ ਜੰਦਰਾ ਨਹੀਂ ਆ ਉਹ ਡ ਉਨੇ 12 ਕੇ ਹੀ ਬੰਦੇ ਨੂੰ ਇਲਾਕੋਂ ਆਏ ਮਲੇ ਜੋ ਕੇ ਬੰਦੇ ਨੂੰ ਵਾਜ ਮਾਰੀ ਘਰ ਆਏ ਤੇ ਸਾਰੇ ਘਰ ਦੇ ਦਰਵਾਜ਼ੇ ਟੁੱਟੇ ਦੇ ਸਾਰਾ ਸਮਾਨ ਚਲੇ ਗਿਆ ਤੇ ਚੋਰ ਆਪਣਾ ਕੰਮ ਹਰ ਕਰ ਗਏ ਤੇ ਹੁਣ ਤੱਕ ਜਿਹੜੀ ਤੁਸੀਂ ਦੇਖਿਆ ਵਾ ਕੀ ਕੀ ਲਾਕੇ ਗਏ ਅਪਰੋਕਸੀਮੇਟਲੀ ਜਿਹੜਾ ਵਾ 30 30 ਦੇ ਤੋਲੇ ਦੇ ਲਗਭਗ ਸੋਨਾ ਜਿਹੜਾ ਵਾ ਉਹ ਚੋਰੀ ਹੋਇਆ ਭਾਈ ਤੇ ਮੇਰੀ ਦੁਕਾਨ ਦਾ ਗਿਆ ਸੀ ਕੋਈ 25000 ਰੁਪਏ ਜਰਾਉ ਨਾਲ ਲੱਗੇ ਕਿ ਕਿਨੇ ਸਾਰੇ ਘਰ ਮਤਲਬ ਚੰਗੀ ਤਰ੍ਹਾਂ ਬੋਲ ਕੇ ਗਏ ਆ ਸਾਰੇ ਸਾਰੇ ਸਾਰੀਆਂ ਗਾੜੀਆਂ ਅਲਮਾਰੀਆਂ ਪੰਨੀਦੀਆਂ ਟੋਟਲੀਆਂ ਸਾਰੀਆਂ ਲੱਕੜ ਦੀਆਂ ਅਲਮਾਰੀਆਂ ਪੰਨੀਦੀਆਂ ਦਰਵਾਜੇ ਦੀਆਂ ਚਕਾਟਾਂ ਪੁੱਟਦੀਆਂ ਦਰਵਾਜੇ ਤੋੜਦੇ ਆ ਘਰ ਦੇ ਇਹਦੇ ਤੋਂ ਇਲਾਵਾ ਹੋਰ ਕੋਈ ਨੁਕਸਾਨ ਨਹੀਂ ਬਾਕੀ ਹੱਲੀ ਅਸੀਂ ਚੰਗੀ ਤਰ੍ਹਾਂ ਦੇਖਿਆ ਬਾਕੀ ਹੱਲੀ ਸਾਡੀ ਦੇਖਾਂਗੇ ਲਈ ਜੇ ਫਿਰ ਪਤਾ ਲੱਗੇ ਕੋਈ ਕੈਮਰਾ ਨਹੀਂ ਲੱਗਾ ਸੀ ਜੀ ਕੈਮਰਾ ਲੱਗੇ ਦਾ ਕਰ ਦੋ ਜੀ ਉਹ ਚੱਕ ਕੀਤੇ ਜਾ ਰਹੇ ਘਰ ਚੱਕੇ ਚ ਕੈਮਰੇ ਚੈੱਕ ਕਰਦੇ ਪਿਆ ਉਹ ਚ ਕੋਈ ਸਖਸ ਆ ਰਹੇ ਟਿੰਟ ਟੋਪੀ ਪਾਈ ਦੀ ਆ ਕਿ ਸਖਸ ਨੇ ਉਹ ਲੱਭੇ ਕਰ ਦੋ ਪੁਲਿਸ ਨੂੰ ਕੀਤਾ ਅਨਫਾਰਮ ਪੁਲਿਸ ਨੂੰ ਵਾਲੇ ਟੈਲੀਫੋਨ ਕੀਤਾ ਉਹ ਕਹਿੰਦੇ ਕੋਈ ਮੀਟਿੰਗ ਸੀ ਕੇ ਡੀਐਸ ਐਸਐਸਓ ਸਾਹਿਬ ਤੋਂ ਆਨਦੇ ਆ ਰਹੇ ਭਾਰੀਆ ਤੇ ਦਿਨ ਪਹਿਰੇ ਹੀ ਚੋਰੀ ਹੋਈ ਆ ਕਾਫੀ ਨੁਕਸਾਨ ਹੋ ਗਿਆ ਵਾ ਪਹੁੰਚੇ ਤੁਸੀਂ ਹਾਂਜੀ ਮੌਕੇ ਤੇ ਆਏ ਜਾਂ ਨੂੰ ਫੋਰ ਆ ਰਹੇ ਹਰੋਂ ਤੋਂ ਤੇ ਅਸ਼ਮੀ ਕੁਮਾਰ ਦੇ ਘਰ ਆਏ ਤੇ ਘਰੇ ਕੋਈ ਵੀ ਦੁਕਾਨ ਤੇ ਕੰਮ ਕਰਦੇ ਆ ਕਹਿੰਦੇ ਮੈਸੇਜ ਜਿਹੜੀ ਆ ਸਕੂਲ ਦੇ ਟੀਚਰ ਦੇ ਉਹ ਜੋ ਸਕੂਲ ਤੋਂ ਵਾਪਸ ਆਏ ਨਹੀਂ ਤਾਂ ਇੱਕ ਵੇਲੇ ਕਰੀਮ ਹਨ ਘਰਾਂ ਵਿੱਚ ਦੇਖਿਆ ਤਾਰੀ ਕੱਢਿਆ ਤੇ ਮੁਕਤੇ ਹੀ ਆਇਆ ਆ ਦੇ ਚੈੱਕ ਕੀਤਾ ਉਹਨੂੰ ਪੁਸ਼ੇਸ ਕਰ ਰਹੇ ਆ ਬਾਕੀ ਜੋ ਵੀ ਦਾ ਸਮਾਨ ਚੋਰੀ ਹੋਇਆ ਉਹਦੇ ਮੁਤਾਬਿਕ ਕਾਰਵਾਈ ਕੀਤੀ ਹੈ ਇਥੇ ਇਹ ਜਿੱਦਾਂ ਇਹ ਸਹਿਰ ਦੀ ਬੜੀ ਘਣੀ ਆਬਾਦੀ ਆ ਜਿੱਥੇ ਦਿਨ ਦੁਪਹਿਰੇ ਚੋਰੀ ਹੋ ਗਈ ਹੈ ਕੀ ਕੋਈ ਸੇਫ ਹੈਗਾ ਇਥੇ ਤਾਂ ਨਹੀਂ ਆਉਂਦੇ ਜੀ ਇਹ ਤੁਹਾਨੂੰ ਬਈ ਬਾਈ ਨੂੰ ਇਹ ਵੀ ਬਹਰੇ ਨੂੰ ਇਹੋ ਹੀ ਰਿਕਵੈਸਟ ਕਰਨਾ ਚਾਹੁੰਦਾ ਕਿ ਆਪਣੇ ਘਰਾਂ ਦੇ ਕੈਮਰੇ ਲੋ ਇਹ ਕੈਮਰਾ ਵੇਰੇ ਬਗਾਇਨ ਦੇ ਨਾਲ ਲਿਖ ਪਾਓ ਤਾਂ ਕਿ ਇਹਦਾ ਪਤਾ ਲੱਗ ਜਾਵੇ ਕਿ ਘਰ ਆਇਆ ਜਾਂ ਜਾਵੇ ਬਾਕੀ ਮੌਸਮ ਕਰਾਹ ਦੀ ਬਰਸਾਤ ਦਾ ਮੁੱਜ਼ ਨਹੀਂ ਕੇਲੇ ਜਿਹੜੇ ਤਾਂ ਤਰਾ ਬਾਹਰ ਲੱਗਾ ਜੇ ਤਰਾ ਬਾਹਰ ਲੱਗੇ ਕਰਕੇ ਉਹ ਤਾਰਾ ਹੋਰ ਕਿੰਨੇ ਲੈਟ ਆਣੇ ਪਾ ਲੈ ਗਏ ਕਿੰਨਾ ਘਟੇ ਖਸਾਨ ਦੱਦੇ ਹੋ ਜਾ ਕਿ ਦੱਸ ਜੇ ਇਹਦਾ 25000 ਰੁਪਏ ਆ ਤੇ 20000 ਹੀ ਰਹਿਤੀ ਥੋੜੇ ਛੋੜੇ